ਬਾਜ਼ਾਰ ਦੇ ਵਿੱਚ ਬਣੇ ਰਹਿਣ ਦੇ ਲਈ ਪੈਸਾ ਜ਼ਰੂਰੀ ਨਹੀਂ ਹੁੰਦਾ ਬਾਈ, ਤੇ ਜਿਨ੍ਹਾਂ ਕੋਲ ਪੈਸੇ ਆ ਨਾ, ਉਹ ਦਿਨਾਂ ਦੇ ਵਿੱਚ ਇੱਥੇ ਭਿਖਾਰੀ ਹੋ ਕੇ ਤੁਰ ਗਏ, ਤੇ ਜਿਨ੍ਹਾਂ ਦੇ ਕੋਲ ਜ਼ੀਰੋ, ਜਿਹੜੇ ਦਸ ਦਸ ਰੁਪਈਏ ਵੀ ਲੈ ਕੇ ਆਏ ਸੀ ਨਾ, ਉਹਨੇ ਵੀ ਬਾਈ ਦਸਾਂ ਰੁਪਈਆਂ ਦੇ ਦਸ ਦਸ ਲੱਖ ਵੀ ਬਣਾ ਲਏ। ਤੇ ਇਸ ਲਈ ਬਾਜ਼ਾਰ ਦੇ ਵਿੱਚ ਰਹਿਣ ਲਈ ਪੈਸਾ ਜ਼ਰੂਰੀ ਨਹੀਂ ਆ। ਪਹਿਲੇ ਨੰਬਰ ਤੇ ਪੈਸਾ ਜ਼ਰੂਰੀ ਨਹੀਂ ਆ। ਪਹਿਲੇ ਨੰਬਰ ਤੇ ਜ਼ਰੂਰੀ ਕੀ ਆ? ਤੁਹਾਡਾ ਅਪਡੇਟ ਹੋਣਾ, ਤੁਹਾਡੇ ਦਿਮਾਗ ਦਾ ਅਪਡੇਟ ਹੋਣਾ, ਵੀ ਤੁਸੀਂ ਬਾਜ਼ਾਰ ਨੂੰ ਕੀ ਸਮਝਦੇ ਹੋ ਤੇ ਬਾਜ਼ਾਰ ਦੇ ਵਿੱਚ ਤੁਸੀਂ ਕਰਨ ਕੀ ਆਏ ਹੋ ਤੇ ਬਾਜ਼ਾਰ ਦੇ ਵਿੱਚੋਂ ਅਸੀਂ ਸਿੱਖ ਕੀ ਰਹੇ ਹਾਂ ਤੇ ਬਾਜ਼ਾਰ ਦੇ ਵਿੱਚੋਂ ਅਸੀਂ ਪਾ ਕੀ ਰਹੇ ਹਾਂ। ਇਹ ਮੁੱਖ ਗੱਲਾਂ ਹੈ ਦੋਸਤੋ, ਕਿਉਂਕਿ ਬਾਜ਼ਾਰ ਦੇ ਵਿੱਚ ਆਉਣ ਤੋਂ ਪਹਿਲਾਂ ਸਾਨੂੰ ਕੁਛ ਨਾ ਕੁਛ ਕਲੀਅਰ ਕਰਨਾ ਪਵੇਗਾ ਕਿ ਸਾਡਾ ਦਿਮਾਗ, ਅਸੀਂ ਕਿਸੇ ਵੀ ਕੰਪਨੀ ਦਾ ਕੋਈ ਸ਼ੇਅਰ ਖਰੀਦਦੇ ਹਾਂ, ਅਸੀਂ ਉਹ ਕਿਉਂ ਖਰੀਦਣ ਲੱਗੇ ਹਾਂ ਤੇ ਤੁਸੀਂ ਉਸ ਬਿਜ਼ਨਸ ਨੂੰ ਕਿੰਨਾ ਕੁ ਗਹਿਰਾਈ ਦੇ ਨਾਲ ਸਮਝਦੇ ਹੋ ਕਿ ਉਸ ਬਿਜ਼ਨਸ ਦੇ ਬਾਰੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੰਪਨੀ ਜਾਂ ਇਹ ਬਿਜ਼ਨਸ, ਇਹ ਕਿੱਤਾ, ਜਿਹਨੂੰ ਬਿਜ਼ਨਸ ਦਾ ਮਤਲਬ ਇਹ ਕਿੱਤਾ, ਇਹ ਕਿੰਨਾ ਕੁ ਗਰੋ ਕਰ ਸਕਦਾ। ਸੋ ਉਸ ਕਿੱਤੇ ਨੂੰ ਸਮਝਣ ਦੀ ਲੋੜ ਆ ਤੇ ਸਭ ਤੋਂ ਬਾਅਦ ਵਿੱਚ ਫਿਰ ਜਾ ਕੇ ਕੰਪਨੀ ਦੀ ਚੂਜ਼ ਕਰਨ ਦੀ ਵਾਰੀ ਆਉਂਦੀ ਆ ਵੀ ਆਪਾਂ ਇਹਨਾਂ ਇਸ ਕਿੱਤੇ ਦੇ ਵਿੱਚੋਂ ਕਿਹੜੀ ਕੰਪਨੀ ਦਾ ਲੜ ਫੜੀਏ। ਕਿ ਇਸ ਬਾਜ਼ਾਰ ਦਾ ਇਹ ਨਹੀਂ ਪਤਾ ਕਿ ਕੱਲ੍ਹ ਨੂੰ ਇਹਨੂੰ ਬਿਨਾਂ ਬ੍ਰੇਕਾਂ ਉੱਪਰ ਨੂੰ ਜਾਣਾ ਹੈ ਜਾਂ ਬਿਨਾਂ ਬ੍ਰੇਕਾਂ ਥੱਲੇ ਨੂੰ ਆਉਣਾ ਹੈ। ਸੋ ਇਸ ਕਰਕੇ ਜੋ ਵੀ ਖਰੀਦਦਾਰੀ ਕਰਨੀ ਹੈ ਬਾਈ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ। ਸਾਡਾ ਕਿਸੇ ਵੀ ਸ਼ੇਅਰ ਖਰੀਦ ਵੇਚ ਨਾਲ ਕੋਈ ਸੰਬੰਧ ਨਹੀਂ ਆ ਦੋਸਤੋ। ਐਜੂਕੇਸ਼ਨ ਪਰਪਸ ਦੇ ਲਈ ਹੀ ਇਸ ਵੀਡੀਓ ਨੂੰ ਦੇਖਿਓ, ਇਸ ਤੋਂ ਇਲਾਵਾ ਸਾਡਾ ਹੋਰ ਕੋਈ ਮੰਤਵ ਨਹੀਂ ਆ। ਸੋ ਦੋਸਤੋ, ਆਓ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਦੇਖੋ ਕਿੱਡੀ ਵੱਡੀ ਗਿਰਾਵਟ ਆ ਤੇ ਬਾਈ ਫਰਵਰੀ ਦੋ ਹਜ਼ਾਰ ਚੌਵੀ ਨੂੰ, ਠੀਕ ਹੈ ਜੀ। ਤੇ ਜੇਕਰ ਆਪਾਂ ਪਿਛਲੇ ਇਹਦਾ ਇੱਕ ਸਾਲ ਦਾ ਚਾਰਟ ਦੇਖ ਲਈਏ ਦੋਸਤੋ, ਆ ਦੇਖੋ ਇੱਕ ਸਾਲ ਦਾ ਚਾਰਟ ਦੇਖੋ, ਇੱਕ ਸੌ ਸੋਲਾਂ ਰੁਪਏ ਨੂੰ ਸੀਗੀ ਪੰਜ ਜੁਲਾਈ ਦੋ ਹਜ਼ਾਰ ਤੇਈ ਨੂੰ, ਤੇ ਦੋਸਤੋ ਅੱਜ ਦਾ ਜਿਹੜਾ ਕੀ ਇਹਦਾ ਪ੍ਰਾਈਸ ਚੈੱਕ ਕਰੋ, ਦੋ ਸੌ ਅੱਸੀ ਰੁਪਏ ਪਲੱਸ ਆ। ਤੇ ਮੈਨੂੰ ਦੱਸੋ ਵੀ ਹੋਰ ਜੇਕਰ ਅਸੀਂ ਕਿਸੇ, ਮੈਂ ਉਹੀ ਗੱਲ ਆ ਗਈ ਨਾ ਕਿ ਦੋਸਤੋ ਪੈਸਾ ਮੈਟਰ ਨਹੀਂ ਕਰਦਾ ਬਾਜ਼ਾਰ 'ਚ ਕੰਮ ਕਰਨੇ ਨੂੰ, ਤੁਹਾਡਾ ਅਪਗ੍ਰੇਡ ਹੋਣਾ ਕੰਮ ਕਰਦਾ ਕਿ ਤੁਹਾਡਾ ਤੁਹਾਡੀ ਕੰਪਨੀ ਕੰਮ ਕੀ ਕਰਦੀ ਹੈ ਔਰ ਉਸ ਪ੍ਰੋਡਕਟ ਦੀ ਆਉਣ ਵਾਲੇ ਸਮੇਂ ਦੇ ਵਿੱਚ ਡਿਮਾਂਡ ਕੀ ਹੈ। ਬਸ ਉਸ ਸੈਕਟਰ ਦੇ ਵਿੱਚੋਂ ਤੁਸੀਂ ਉਹ ਕੰਪਨੀ ਕੋਈ ਫੜਨੀ ਹੈ ਜਿਹੜੀ ਚੰਗੀਆਂ ਕੰਪਨੀਆਂ ਤੇ ਜਿਹਦੀ ਹਰ ਇੱਕ ਕਸਟਮਰ ਤੱਕ ਪਹੁੰਚ ਹੈ। ਇਹੀ ਸਾਡਾ ਸ਼ੇਅਰ ਬਾਜ਼ਾਰ ਆ ਤੇ ਅਸੀਂ ਇੱਥੇ ਹੀ ਕੰਮ ਕਰਨਾ। ਸੋ ਦੋਸਤੋ, ਹਿੰਦ ਕਾਪਰ ਦੀ ਜੇਕਰ ਗੱਲ ਕਰੀਏ ਦੋ ਸੌ ਅੱਸੀ ਰੁਪਏ ਦੇ ਲਾਗੇ ਛਾਗੇ ਆ। ਤੇ ਅਸੀਂ ਦੋਸਤੋ ਜੇਕਰ ਹੁਣ ਇਹਦੀ ਗੱਲ ਕਰਦੇ ਹਾਂ ਕਾਪਰ ਦੇ ਪ੍ਰਮੋਟਰ ਆ, ਉਹਨਾਂ ਦੇ ਬਾਰੇ ਆਪਾਂ ਜਾਣਾਂਗੇ ਦੋਸਤੋ। ਛਿਆਹਠ ਪਰਸੈਂਟ ਤੋਂ ਉੱਪਰ ਹਿੰਦ ਕਾਪਰ ਦੇ ਪ੍ਰਮੋਟਰ ਆ ਤੇ ਦੋਸਤੋ public ਹੈਗੀ ਆ ਇਹਦੇ ਵਿੱਚ ਅਠਾਰਾਂ ਪੁਆਇੰਟ ਗਿਆਰਾਂ ਅੰਕ ਤੇ ਦੋਸਤੋ ਡੋਮੈਸਟਿਕ ਵੀ ਇਹਦੇ ਵਿੱਚ ਹੈਗੇ ਆ ਤੇਰਾਂ ਪਰਸੈਂਟ ਦੇ ਤੇ ਫੋਰਨਰ ਵੀ ਹੈਗੇ ਆ। ਤੇ ਦੋਸਤੋ ਇਸ ਤੋਂ ਬਾਅਦ ਅਸੀਂ ਜਿਹੜੀ ਕੰਪਨੀ ਦੀ ਗੱਲ ਕਰਾਂਗੇ ਦੋਸਤੋ, ਉਹ ਹੈਗੇ ਆ ਜੀ ਹਿਲਟਨ। ਹਿਲਟਨ ਦੋਸਤੋ, ਅਸੀਂ ਹਿਲਟਨ ਕਿਉਂ, ਕਿਉਂਕਿ ਤੁਹਾਨੂੰ ਪਿਛਲੀ ਵਾਰ ਆਪਾਂ ਕਾਫੀ ਵਾਰ ਇਹ ਹਿਲਟਨ ਕੰਪਨੀ ਹੈ ਜਿਹੜੀ ਕਿ ਇਹ ਮੈਟਲ ਦਾ ਕੰਮ ਕਰਦੀ ਹੈ, ਆਪਾਂ ਕਾਫੀ ਵਾਰ ਇਹਦੀ ਉੱਪਰ ਚਰਚਾ ਕੀਤੀ ਆ। ਤੇ ਦੋਸਤੋ ਜੇਕਰ ਆਪਾਂ ਮੈਂ ਇਹਦੇ ਇੱਕ ਸਾਲ ਦੇ ਚਾਰਟ ਦੇ ਉੱਪਰ ਜਾਵਾਂ ਤੇ ਦੋਸਤੋ ਇਸ ਕੰਪਨੀ ਨੇ ਤਕਰੀਬਨ ਤਕਰੀਬਨ ਪਚਾਨਵੇਂ ਰੁਪਏ ਤੋਂ ਸਟਾਰਟ ਕਰਕੇ ਕੰਮ ਇੱਕ ਸਾਲ ਦੇ ਵਿੱਚ ਤੇ ਜਿਵੇਂ ਕਿ ਅਠਾਈ ਮਾਰਚ ਦੋ ਹਜ਼ਾਰ ਤੇਈ ਨੂੰ ਇਹਦਾ ਭਾਅ ਸੀਗਾ ਜੀ ਅਠਾਨਵੇਂ ਰੁਪਈਏ, ਅੱਜ ਹੈਗਾ ਇੱਕ ਸੌ ਚੁਰੰਜਾ ਰੁਪਈਏ। ਤੇ ਤੁਸੀਂ ਆਹ ਅੰਦਾਜ਼ਾ ਲਾ ਲਓ ਕਿ ਮਤਲਬ ਜੇ ਆਪਾਂ ਬੈਂਕ 'ਚ ਵੀ ਪੈਸੇ ਲਾਉਂਦੇ ਆ ਤਾਂ ਵੀ ਉਹ ਦੋਸਤੋ ਪੰਜ ਤੋਂ ਸੱਤ ਸਾਲ ਲਾਉਂਦੀ ਹੈ ਡਬਲ ਕਰਨ ਨੂੰ, ਉਹ ਵੀ ਕਿਸੇ ਕਿਸਮਤ ਵਾਲੇ ਦੇ ਹੁੰਦੇ ਆ। ਤੇ ਦੋਸਤੋ ਇੱਥੇ ਤਾਂ ਇਹ ਸੱਤ ਅੱਠ ਮਹੀਨੇ ਵੀ ਨਹੀਂ ਲੱਗੇ, ਪਰ ਗੱਲ ਉਹੀ ਆ ਗਈ ਨਾ ਕਿ ਸੱਤ ਤੋਂ ਸਬਰ ਨਾਲ ਬੈਠਿਆ ਨਹੀਂ ਜਾਂਦਾ। ਕੰਪਨੀ ਕੋਈ ਨਹੀਂ ਮਾੜੀ ਹੁੰਦੀ, ਕੋਈ ਵੀ ਕੰਪਨੀ ਮਾੜੀ ਨਹੀਂ ਆ। ਤੇ ਮਾੜੇ ਕੀ ਆ? ਮਾੜੇ ਆ ਸਾਡੇ ਹੈਬਿਟ, ਕਿਉਂਕਿ ਸਾਡੇ ਹੈਬਿਟ ਇਹ ਆ ਕਿ ਅਸੀਂ ਅੱਜ ਪੈਸੇ ਇੱਥੇ ਕਦੇ ਆਪਣੇ ਕਿਸੇ ਕੰਪਨੀ 'ਚ ਵੀ ਲਾਤੇ ਆ ਨਾ, ਤੇ ਸਾਨੂੰ ਪ੍ਰੋਫਿਟ ਚਾਹੀਦਾ, ਉਹ ਵੀ ਤਾਬੜ ਤੋੜ ਚਾਹੀਦਾ, ਔਰ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਆਪਾਂ ਫਰਾਰੀ ਲਿਆ ਕੇ ਖੜੀ ਕਰ ਲਈਏ ਥੱਲੇ। ਸੋ ਦੋਸਤੋ ਫੇਰ ਇਹ ਸ਼ੇਅਰ ਬਾਜ਼ਾਰ ਤੁਹਾਡੇ ਲਈ ਨਹੀਂ ਹੈਗਾ ਤੇ ਤੁਸੀਂ ਕੋਈ ਹੋਰ ਕੰਮ ਦੇਖੋ। ਤੇ ਦੋਸਤੋ ਹੁਣ ਆਪਾਂ ਇਸ ਹਿਲਟਨ ਕੰਪਨੀ ਦੇ ਨਾ ਜਿਹੜੇ ਪ੍ਰਮੋਟਰ ਆ ਆਪਾਂ ਉਹ ਵੀ ਦੇਖਣੇ ਆ। ਹਿਲਟਨ ਦੇ ਜੇਕਰ ਪ੍ਰਮੋਟਰਾਂ ਦੀ ਗੱਲ ਕਰੀਏ ਦੋਸਤੋ ਬਹੱਤਰ ਪਰਸੈਂਟ ਤੋਂ ਉੱਪਰ ਆ, ਤੇ ਜਿਹੜੀ ਬਾਕੀ ਦੀ ਹੈਗੀ ਆ public ਬੈਠੀ ਆ, ਤੇ ਫੋਰਨਰ ਆ, ਡੋਮੈਸਟਿਕ ਇਹਦੇ ਵਿੱਚ ਬਹੁਤ ਥੋੜੇ ਆ, ਹੈ ਹੀ ਨਹੀਂ ਅੱਵਲ ਤਾਂ। ਤੇ ਦੋਸਤੋ ਗੱਲ ਕੀ ਆ ਨਾ, ਹੁਣ ਪ੍ਰਮੋਟਰ ਜਿਹੜਾ ਬਹੱਤਰ ਪਰਸੈਂਟ ਪ੍ਰਮੋਟਰ ਸ਼ੇਅਰ ਸਾਂਭ ਕੇ ਬੈਠਾ ਤੇ ਕਿਸੇ ਗੱਲ ਨੂੰ ਹੀ ਬੈਠਾ ਹੋਵੇਗਾ ਨਾ, ਤੇ ਪਰ ਇਹ ਸਾਡੇ ਵਰਗੇ ਛੋਟੇ ਪਲੇਅਰਾਂ ਨੂੰ ਗੱਲ ਜਿਹੜੀ ਕਿ ਸਮਝ ਨਹੀਂ ਆਉਂਦੀ, ਕਿਉਂਕਿ ਇਹ ਕਈ ਕਈ ਸਾਲ ਵੇਟ ਕਰਦੇ ਆ ਪ੍ਰਮੋਟਰ ਪੇ ਅੱਜ ਇੱਕ ਆਰਡਰ ਆਵੇਗਾ, ਇੱਕ ਆਰਡਰ ਅੱਜ ਆਵੇਗਾ, ਤੇ ਉਹ ਇੱਕ ਇੱਕ ਆਰਡਰ ਕਰਕੇ ਦਸ ਪੰਦਰਾਂ ਸਾਲ ਜਾਂ ਦਸ ਸਾਲ ਪੰਜ ਸਾਲ ਬਾਅਦ ਉਹ ਪਹਾੜ ਜਿੱਡਾ ਆਰਡਰ ਬਣ ਜਾਂਦਾ ਇਹਨਾਂ ਕੋਲ। ਸੋ ਉਹ ਹੁੰਦਾ ਇਹਨਾਂ ਦਾ ਪ੍ਰੋਫਿਟ। ਤੇ ਦੋਸਤੋ ਇਸ ਤੋਂ ਬਾਅਦ ਅਸੀਂ ਜਿਹੜੀ ਕਿ ਕੰਪਨੀ ਦੀ ਗੱਲ ਕਰਾਂਗੇ ਦੋਸਤੋ E K I Energy Service ਦੀ, ਤੇ ਦੋਸਤੋ ਤਿੰਨ ਸੌ ਚੁਰਾਸੀ ਰੁਪਏ ਦੇ ਉੱਪਰ ਆ। ਤੇ ਦੋਸਤੋ ਜੇਕਰ ਮੈਂ ਇਹਦੀ ਪਿਛਲੇ ਲੰਮੇ ਸਮੇਂ ਦੀ ਗੱਲ ਕਰਾਂ, ਤੁਸੀਂ ਚਾਰਟ ਦੇਖ ਲਓ, ਪੰਜ ਸਾਲ ਦਾ ਚਾਰਟ ਆਪਾਂ ਖੋਲ੍ਹਿਆ ਤੇ ਦੋਸਤੋ ਦੋ ਚੌਦਾਂ ਜਨਵਰੀ ਦੋ ਹਜ਼ਾਰ ਬਾਈ ਨੂੰ ਛੱਬੀ ਸੌ ਛਿਆਨਵੇਂ ਰੁਪਏ ਦਾ ਇਹ ਪ੍ਰਾਈਸ ਸ਼ੇਅਰ ਸੀਗਾ ਜੀ, ਤੇ ਅੱਜ ਜਿਹੜਾ ਡਿੱਗਦਾ ਢਹਿੰਦਾ ਇਹ ਤਿੰਨ ਸੌ ਚੁਰਾਸੀ ਰੁਪਏ ਤੱਕ ਆ ਗਿਆ। ਤੇ ਅਸੀਂ ਇਹਦੇ ਵਿੱਚ ਦੇਖਾਂਗੇ ਕਿ ਪ੍ਰਮੋਟਰਾਂ ਨੇ ਵੀ ਆਪਣੀ ਹਿੱਸੇਦਾਰੀ ਛੱਡ ਕੇ ਭੱਜ ਗਏ ਨੇ ਕਿ ਉਹ ਪ੍ਰਮੋਟਰ ਇਹਦੇ ਵਿੱਚ ਬੈਠੇ ਨੇ। ਤੇ ਇਹ ਹੈਗਾ ਜੀ E K I Energy। ਤੇ ਦੋਸਤੋ ਆਹ ਤੁਹਾਡੇ ਸਾਹਮਣੇ ਪ੍ਰਮੋਟਰ ਆ ਤਿਹੱਤਰ ਪਰਸੈਂਟ, ਤੇ ਮਤਲਬ ਸਾਢੇ ਤਿਹੱਤਰ ਪਰਸੈਂਟ ਪ੍ਰਮੋਟਰ ਆ ਇਹਦੇ ਵਿੱਚ, ਤੇ ਬਾਕੀ ਆਹ public ਆ ਛੱਬੀ ਪਰਸੈਂਟ। ਤੇ ਸ਼ੇਅਰ ਇਹਦਾ ਪਲੱਸ ਕੋਈ ਨਹੀਂ ਹੈਗਾ। ਤੇ ਦੋਸਤੋ ਗੱਲ ਇਹ ਕਿ ਵੀ ਜੇਕਰ ਕੰਪਨੀ ਨੂੰ ਇੰਨਾ ਘਾਟਾ ਪੈਂਦਾ ਤੇ ਪ੍ਰਮੋਟਰ ਕਿਉਂ ਨਹੀਂ ਭੱਜਿਆ? ਤੇ ਚੱਕਰ ਆਹ ਆ ਦੋਸਤੋ ਵੀ ਜੇਕਰ ਪ੍ਰਮੋਟਰ ਬੈਠਾ ਹੈ ਉਹ ਕਿਸੇ ਨਾ ਕਿਸੇ ਆਸ ਤੇ ਬੈਠਾ ਹੋਊਗਾ। ਮੈਂ ਇਸ ਕੰਪਨੀ ਦੀ ਗੱਲ ਨਹੀਂ ਕਰ ਰਿਹਾ, ਕਿਸੇ ਵੀ ਕੰਪਨੀ ਦੀ ਹੋ ਸਕਦੀ, ਇਹ ਤੁਹਾਨੂੰ ਸਿਰਫ ਇੱਕ ਉਦਾਹਰਣ ਦੱਸ ਰਿਹਾ ਦੋਸਤੋ। ਸੋ ਉਦਾਹਰਣ ਦੇ ਲਈ ਆਪਾਂ ਲਈ ਹੈ, ਨਾ ਕੋਈ ਖਰੀਦ ਜਾਂ ਵੇਚ ਨਹੀਂ, ਇਸ ਲਈ ਨਹੀਂ ਦੋਸਤੋ ਦਿਖਾ ਰਿਹਾ। ਤੇ ਦੋਸਤੋ ਦੂਸਰੀ ਹੈਗੀ ਹੈ ਜੀ T V S Electra. Electronic ਚੀਜ਼ਾਂ ਦੀ ਦੋਸਤੋ ਤੁਹਾਨੂੰ ਪਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਪਿੱਛੇ ਵੀ ਚੰਗੀ ਤਕੜੀ ਡਿਮਾਂਡ ਆ, ਤੇ ਇਹ ਸ਼ੇਅਰ ਆ ਜਿਹੜੇ ਉਹ ਸੁੱਤੇ ਹੋਏ ਸ਼ੇਅਰ ਆ, ਤੇ ਤੁਸੀਂ ਇਹਨਾਂ ਨੂੰ ਦੋਸਤੋ ਸ਼ੇਅਰ ਹੀ ਸਮਝਿਆ ਕਰੋ, ਕਿਉਂਕਿ ਇਹ ਸ਼ੇਅਰਾਂ ਨੇ ਕਦੋਂ ਚੱਲ ਪੈਣਾ ਕੋਈ ਕਿਸੇ ਨੂੰ ਕੋਈ ਨਹੀਂ ਪਤਾ। ਤੇ, ਤੇ ਦੋਸਤੋ T V S Electra ਦੀ ਗੱਲ ਕਰੀਏ ਤਾਂ ਸੱਠ ਪਰਸੈਂਟ ਦੇ ਲਾਗੇ ਛਾਗੇ ਜਿਹੜੇ ਕਿ ਇਹਦੇ ਸ਼ੇ-, ਸ਼ੇਅਰ ਹੋਲਡਰ ਆ, ਤੇ ਬਾਕੀ ਦੀ public ਵੀ ਇਹਦੇ ਵਿੱਚ ਚਾਲੀ ਪਰਸੈਂਟ ਖਾਸੀ ਆ। ਤੇ ਦੋਸਤੋ ਸ਼ੇਅਰ ਦਾ ਪਲੱਸ ਕੋਈ ਨਹੀਂ ਹੈਗਾ। ਤੇ ਬਾਕੀ ਹੁਣ ਜਿੱਥੇ ਸੱਠ ਪਰਸੈਂਟ ਬੈਠਾ ਆ ਦੋਸਤੋ, ਉੱਥੇ ਥੋੜ੍ਹੇ ਬਹੁਤੇ ਸਾਡੇ ਵਰਗੇ ਦੋਸਤ ਵੀ ਬੈਠੇ ਰਹਿਣਗੇ ਤਾਂ ਵੇਟ ਕਰਨਗੇ ਤਾਂ ਚੰਗੀ ਗੱਲ ਆ।
ਤੇ ਬਾਕੀ ਦੋਸਤੋ ਤੁਹਾਡੇ ਤੁਹਾਨੂੰ ਸੈਕਟਰ ਜਿਹੜਾ ਚੰਗਾ ਲੱਗਦਾ ਉਹਦੇ ਵਿੱਚ ਕੰਪਨੀਆਂ ਕਈ ਫਾਸਟ ਮੂਵਰ ਹੁੰਦੀਆਂ ਤੇ ਕਈ ਹੁੰਦੀਆਂ ਸਲੋ। ਸੋ ਉਹ ਉਹ ਜਿਹੜਾ ਹੈ ਇਹ ਦੇਖਣਾ ਤੁਹਾਨੂੰ ਪਵੇਗਾ। ਦੋਸਤੋ ਤੁਸੀਂ ਦੋਸਤ ਕਈ ਕਹਿੰਦੇ ਰਹਿੰਦੇ ਆ ਸਟਾਕ ਦੀ ਸਰਚ ਕਿਵੇਂ ਕਰੀਏ। ਦੋਸਤੋ ਸਾਨੂੰ ਗੱਲ ਇਹ ਆ ਕਿ ਸਟਾਕ ਸਰਚ ਕਰਨਾ ਜਿਹੜਾ ਕੀ ਆ, ਸਾਨੂੰ ਪਹਿਲਾਂ ਤਾਂ ਇਹ stock market ਨੂੰ ਸਮਝਣਾ ਆਉਣਾ ਚਾਹੀਦਾ, ਉਹ ਤੋਂ ਬਾਅਦ ਸਰਚ ਆ ਜਿਹੜੀ ਉਹਦੀ ਜ਼ਰੂਰਤ ਸਾਨੂੰ ਪੈਂਦੀ ਆ। ਦੋਸਤੋ ਤੁਸੀਂ ਪੁੱਛਦੇ ਰਹਿੰਦੇ ਕਿ ਸਟਾਕ ਨੂੰ ਸਰਚ ਕਿਵੇਂ ਕਰਨਾ, ਸਟਾਕ ਦਾ ਫੰਡਾਮੈਂਟਲ ਕਿਵੇਂ ਆਪਾਂ ਨੇ ਸਰਚ ਕਰਨਾ ਔਰ ਆਪਾਂ ਉਹਦੇ ਉੱਪਰ ਮਤਲਬ ਆਪਣੇ ਸਟਾਕ ਦੀ ਸਟੱਡੀ ਕਿਵੇਂ ਕਰਨੀ ਆ। ਦੋਸਤੋ stock market ਦੇ ਵਿੱਚ ਵੈਸੇ ਤਾਂ ਬਹੁਤ ਸਾਰੀਆਂ ਵੈਬਸਾਈਟ ਆਈਆਂ, ਜਿਵੇਂ ਕਿ investing ਡਾਟ ਕਾਮ ਹੋ ਗਿਆ, ਮਨੀ ਕੰਟਰੋਲ ਹੋ ਗਿਆ ਤੇ zerodha ਦਾ ਕਾਈਟ ਹੋ ਗਿਆ, angelone ਹੋ ਗਿਆ। ਸੋ ਇਹਨਾਂ ਦੀਆਂ ਵੈਬਸਾਈਟਾਂ ਦੇ ਉੱਪਰ ਵੀ ਇਹਨਾਂ ਨੇ ਆਪੋ ਆਪਣੇ ਜਿਹੜੇ ਕੀ ਆ ਉਹ ਟੂਲ ਛੱਡੇ ਹੋਏ ਨੇ ਵੀ ਜਿਨ੍ਹਾਂ ਦੇ ਵਿੱਚ ਤੁਸੀਂ ਹਰ ਇੱਕ ਸਟਾਕ ਨੂੰ ਸਰਚ ਕਰ ਸਕਦੇ ਆ। ਪਰ ਜਿਹੜਾ ਕਿ ਮੈਨੂੰ ਵਧੀਆ ਲੱਗਦਾ ਉਹ ਹੈਗਾ ਦੋਸਤੋ ਟਿੱਕਰ। ਟਿੱਕਰ ਦੇ ਉੱਪਰ ਜਾ ਕੇ ਤੁਸੀਂ ਟਿੱਕਰ ਆ ਤੁਸੀਂ ਦੇਖ ਰਹੇ ਆ ਜੋ ਕਿ ਪਿੱਛੇ, ਤੇ ਟਿੱਕਰ ਦੇ ਉੱਪਰ ਜਾ ਕੇ ਦੋਸਤੋ ਤੁਸੀਂ ਇਹਦੀ ਹਰ ਇੱਕ ਜਿਹੜੀ ਕੀ ਆ ਖਬਰ ਸਾਰਾ ਆਪਣੇ ਸਟਾਕ ਦੇ ਪ੍ਰਤੀ ਆ ਦੇਖੋ ਲੈ ਸਕਦੇ ਆ, ਜਿਵੇਂ ਕਿ ਬਵੰਜਾ ਵੀਕ ਹਾਈ ਟੂਡੇ, ਤੇ ਮਤਲਬ ਕੋਈ ਵੀ ਜਿਹੜਾ ਸ਼ੇਅਰ ਆ ਉਹਦੀ ਪਲ ਪਲ ਦੀ ਜਾਣਕਾਰੀ ਆ ਦੋਸਤੋ। ਇਹ ਇਹ ਮੈਂ ਤੁਹਾਨੂੰ ਕੋਈ ਇੱਥੇ ਪ੍ਰਮੋਟ ਇਹਦੀ ਕੋਈ ਐਡ ਨਹੀਂ ਕਰ ਰਿਹਾ, ਇਹ ਮੈਂ ਤੁਹਾਨੂੰ ਸਿਰਫ ਦੱਸ ਕਾਤੇ ਰਿਹਾ ਕਿ ਜਿਹੜਾ ਨਵਾਂ ਬਿਗਨਰ ਜਿਹਨੂੰ ਪਤਾ ਨਹੀਂ ਨਾ ਯਾਰ ਵੀ ਮੈਂ ਕਿੱਥੇ ਜਾ ਕੇ ਆਪਣੇ ਸਟਾਕ ਦੀ ਕੰਪਨੀ ਦੇ ਬਾਰੇ ਸਰਚ ਕਰਾਂ। ਸੋ ਮੈਨੂੰ ਲੱਗਦਾ ਵੀ ਇਹ ਕੰਪਨੀ ਬਹੁਤ ਸੌਖੇ ਤਰੀਕੇ ਨਾਲ, ਸਿੰਪਲ ਜਿਹੇ ਤਰੀਕੇ ਦੇ ਨਾਲ ਤੁਹਾਨੂੰ ਨਾ ਸਟਾਕ ਦੇ ਬਾਰੇ ਕੱਲੀ ਕੱਲੀ ਜਾਣਕਾਰੀ ਦੇ ਦਿੰਦੀ ਆ। ਤੇ ਤੁਸੀਂ ਇਸ ਵੈਬਸਾਈਟ ਨੂੰ ਦੋਸਤੋ ਵਰਤ ਕੇ ਦੇਖਿਓ ਇੱਕ ਵਾਰ ਤੇ ਫਿਰ ਆਪਣੇ ਜਿਹੜੇ ਕੀ ਆ ਕਮੈਂਟ ਜ਼ਰੂਰ ਛੱਡਿਓ। ਆਹ ਦੇਖੋ ਇਹਦੇ ਵਿੱਚ ਜਿਹੜਾ ਕੀ ਆ ਹੋਮ ਦੇ ਉੱਪਰ ਚੱਲ ਗਿਆ, ਤੁਸੀਂ ਇੱਥੇ ਆਪਣੇ ਸਟਾਕ ਦਾ ਨਾਮ ਪਾਣਾ ਆ ਤੇ ਉਹਦੀ ਡਿਟੇਲ ਸਾਰੀ ਆ ਜਾਵੇਗੀ। ਤੇ ਆਹ ਦੇਖੋ ਮਾਰਕੀਟ ਦੇ ਉੱਪਰ ਦੋਸਤੋ ਤੁਸੀਂ ਕਲਿੱਕ ਕਰਦੇ ਤੇ ਮਾਰਕੀਟ ਦੇ ਵਿੱਚ ਕੀ ਕੁਝ ਚੱਲ ਰਿਹਾ ਤੁਸੀਂ ਇਹ ਦੇਖ ਸਕਦੇ ਆ। ਤੇ ਦੋਸਤੋ ਹੁਣ ਸਾਨੂੰ ਕੀ ਜ਼ਰੂਰਤ ਆ, ਅਸੀਂ ਬਵੰਜਾ ਵੀਕ ਲੋ ਲੱਭ ਰਹੇ ਆ ਕੋਈ ਨਾ ਕੋਈ, ਸਾਨੂੰ ਨਹੀਂ ਪਤਾ ਕਿਹੜਾ ਆ ਉਹ ਸਟਾਕ, ਠੀਕ ਹੈ ਨਾ। ਤੇ ਦੋਸਤੋ ਆਹ ਲਓ ਜੀ ਬਵੰਜਾ ਵੀਕ ਦੇ ਵਿੱਚ ਜਿਹੜੇ ਦੋਸਤੋ ਇਹ ਸਟਾਕ ਪਏ ਆ ਤੇ ਇਹ ਬਵੰਜਾ ਵੀਕ ਲੋ ਆ, ਮਤਲਬ ਇਹਨਾਂ ਦਾ ਬਵੰਜਾ ਵੀਕ ਥੱਲੇ ਚੱਲ ਰਹੇ ਨੇ, ਰੇਟ ਇਹਨਾਂ ਦਾ ਘੱਟ ਹੈ ਤੇ ਤੁਹਾਨੂੰ ਜਿਹੜਾ ਵੀ ਚੂਜ਼ ਚੰਗਾ ਲੱਗਦਾ ਸਟਾਕ ਤੁਸੀਂ ਉਹ ਦੇਖ ਸਕਦੇ ਆ। ਤੇ ਹੁਣ ਬਵੰਜਾ ਵੀਕ ਹਾਈ ਵਾਲੇ ਕਿਹੜੇ ਆ ਜੀ ਦੋਸਤੋ ਉਹ ਵੀ ਦੇਖ ਲੈਂਦੇ ਆ ਆਪਾਂ। ਤੇ ਆਹ ਦੋਸਤੋ ਬਵੰਜਾ ਵੀਕ ਹਾਈ ਵਾਲੇ ਆ, ਆ ਜਿਵੇਂ ਪਿੱਛੇ ਕੈਮੀਕਲ ਆ, ਟਾਟਾ ਪਾਵਰ ਆ, ਭਾਰਤੀ ਏਅਰਟੈਲ ਆ ਗਿਆ ਜਾਂ ਹੋਰ ਵੀ ਬਹੁਤ ਸਾਰੇ ਨਾ, ਤੇ ਇਹ ਬਵੰਜਾ ਵੀਕ ਹਾਈ ਤੇ ਜਾ ਰਹੇ ਨੇ। ਤੇ ਦੋਸਤੋ ਇਸ ਕਰਕੇ ਜਿਹੜੇ ਕਿ ਤੁਹਾਨੂੰ ਸਰਚ ਕਰਨ ਦੇ ਵਿੱਚ ਤੁਹਾਨੂੰ ਵਧੀਆ ਜਿਹੜਾ ਕੀ ਆ ਇਹ ਸੌਖਾ ਹੋਵੇਗਾ। ਆ ਟੌਪ ਗੇਨਰ ਦੇਖ ਲੈਂਦੇ ਆ ਦੋਸਤੋ, ਟੌਪ ਗੇਨਰ ਦੇ ਵਿੱਚ ਆ ਸਾਰੀ ਲਿਸਟ ਆ ਜਾਂਦੀ ਆ, ਤੁਸੀਂ ਦੇਖ ਸਕਦੇ ਆ। ਇਹ ਲਿਸਟ ਬਹੁਤ ਵੱਡੀ ਆ ਔਰ ਇਹ ਲਿਸਟ ਬਦਲਦੀ ਰਹਿੰਦੀ ਆ। ਸੋ ਦੋਸਤੋ ਟੌਪ ਲੂਜ਼ਰ ਦੇ ਵਿੱਚ ਹੁਣ ਦੇਖ ਲੈਂਦੇ ਆ ਤੇ ਟੌਪ ਲੂਜ਼ਰ ਦੇ ਵਿੱਚ ਦੋਸਤੋ ਇਹ ਆ ਗਿਆ, ਦੇਖ ਲਓ। ਇਹ ਮੈਂ ਤੁਹਾਨੂੰ ਕਿਉਂ ਦੱਸ ਰਿਹਾ, ਜਿਹੜਾ ਜਿਹੜਾ ਜਿਹੜੇ ਦੋਸਤ ਨਾ ਆਪਣਾ ਕਿਸੇ ਨੂੰ ਪੁੱਛਦੇ ਆ ਆਪਾਂ ਨਾ ਤੇ ਉਹਦੇ ਨੂੰ ਚੰਗਾ ਯਾਰ ਵੀ ਅਸੀਂ ਆਪ ਕੁਛ ਨਾ ਕੁਛ ਦੇਖੀਏ, ਕਿਉਂਕਿ ਸਾਨੂੰ ਆਪ ਹੀ ਦੋਸਤੋ ਹੱਥ ਪੈਰ ਮਾਰ ਕੇ ਸਿੱਖਣਾ ਪੈਣਾ। ਤੇ ਬਾਕੀ ਜਿੰਨਾ ਮਰਜ਼ੀ ਕੋਈ ਸਾਨੂੰ ਸਿਖਾ ਦੇਵੇ ਤੇ ਸਾਡੇ ਖਾਨੇ ਉਹੀ ਪੈਣਾ ਜੋ ਸਾਡੇ ਦਿਮਾਗ ਨੇ ਸਮਝਣਾ ਆ।
ਤੇ ਇਸ ਲਈ ਜਿੰਨੀ ਛੇਤੀ ਹੋ ਸਕੇ ਦਾ ਆਪਾਂ ਇਹਨੂੰ ਸਮਝੀਏ ਦੋਸਤੋ। ਇਸ ਵੈਬਸਾਈਟ ਦੇ ਉੱਪਰ ਨਾ ਜਾਂ ਮੈਨੂੰ ਇੱਦਾਂ ਲੱਗਦਾ ਵੀ ਬਹੁਤ ਸੌਖੇ ਤਰੀਕੇ ਨਾਲ ਸਮਝਾਇਆ ਜਾਂਦਾ। ਦੇਖੋ, ਇਹਦੇ ਪਰ ਨਾ ਕੀ ਆ, ਦੇਖੋ ਜਿੰਨੇ ਆਈਪੀਓ, ਅਪਕਮਿੰਗ ਆਈਪੀਓ, ਤੇ ਤੁਸੀਂ ਆਪਣਾ ਯਾਨੀ ਕਿ ਕਹਿ ਸਕਦੇ ਆ ਕਿ ਪਹਿਲੇ ਤਿਆਰੀ ਕਰ ਸਕਦੇ ਆ, ਇਹ ਅਪਕਮਿੰਗ ਆਈਪੀਓ ਆਣੇ ਵਾਲੇ ਆ। ਆਹ ਦੇਖੋ, ਤੇ ਆ ਕਿੰਨੇ ਆਈਪੀਓ ਜਿਹੜੇ ਆਣੇ ਵਾਲੇ ਆ। ਤੇ ਤੇ ਇਹਦੇ ਪਰ ਕੀ ਆ, ਹੋਰ ਕੀ ਆ, ਦੇਖੋ ਜਿਹੜੇ ਕੀ ਆ ਆਈਪੀਓ ਆ, ਦੇਖੋ ਆਨਗੋਇੰਗ ਆਈਪੀਓ ਇਹ ਚੱਲ ਰਹੇ ਨੇ ਦੋਸਤੋ। ਸੋ ਇਹ ਤੋਂ ਥੱਲੇ ਜਾ ਕੇ ਇੱਕ ਤੁਹਾਨੂੰ ਦਿਖਾ ਲਦਾ ਮੈਂ ਹੋਰ, ਇਹ ਨਿਊ ਲਿਸਟਡ ਹੋ ਚੁੱਕੇ ਨੇ। ਤੇ ਇਹ ਕੀ ਆ, ਇਹ ਲਿਸਟਡ ਹੋ ਚੁੱਕੇ ਜਿਹੜੇ stock market ਦੇ ਵਿੱਚ ਆਲਰੇਡੀ ਉੱਪਰ ਥੱਲੇ ਤੁਸੀਂ ਸਟਾਕ ਖਰੀਦ ਸਕਦੇ ਹੋ, ਉਹ ਲਿਸਟਡ ਹੋ ਚੁੱਕੇ ਨੇ। ਤੇ ਆਹ ਦੇਖੋ ਸਾਰੇ ਜਿਹੜੇ ਕੀ ਇਦਾਂ ਦੀਆਂ ਨਾ ਬਹੁਤ ਸੌਖੇ ਤਰੀਕੇ ਨਾਲ ਸਮਝਾਇਆ। ਬਾਕੀ ਹੋਰ ਵੀ ਵੈਬਸਾਈਟਾਂ ਹੈਗੀਆਂ ਤੇ ਉਹ ਆਪਾਂ ਨੇ ਪੁਰਾਣੀ ਵੀਡੀਓ ਦੇ ਵਿੱਚ ਦੱਸਿਆ ਹੋਇਆ ਵਾ, ਤੇ ਤੁਹਾਨੂੰ ਉਹ ਵੀ ਵੀਡੀਓ ਦੇਖ ਲੈਣੀਆਂ ਚਾਹੀਦੀਆਂ ਦੋਸਤੋ। ਸੋ ਜਾਣਕਾਰੀ ਦੋਸਤੋ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਔਰ ਸਾਡੇ ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰਕੇ ਜਾਣਾ ਤੇ ਬੈਲ ਆਈਕਨ ਜ਼ਰੂਰ ਦਬਾ ਲਓ ਤਾਂ ਜੋ ਤੁਹਾਨੂੰ ਸ਼ੇਅਰ ਮਾਰਕੀਟ ਦੇ ਨਾਲ ਹਰ ਖਬਰ ਤੁਹਾਡੇ ਤੱਕ ਪਹੁੰਚਦੀ ਰਹੇ ਦੋਸਤੋ। ਧੰਨਵਾਦ, ਸਤਿ ਸ਼੍ਰੀ ਅਕਾਲ।